ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ Dhillon Farm house. ਉਮੀਦ ਕਰਦੇ ਹਾਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਲੋ ਜੀ, ਦੁਪਹਿਰ ਦਾ ਟਾਈਮ ਆ। ਇੱਧਰ ਮੰਮਾ ਕਹਿੰਦੇ ਅੱਜ ਪਕੌੜੇ ਬਣਾ ਲੈਂਦੇ ਆ। ਇੱਧਰ ਸਾਰੀ ਤਿਆਰੀ ਹੋ ਚੁੱਕੀ ਹੈ ਪਕੌੜਿਆਂ ਦੀ। ਨਾਲ ਧਰ ਲਈ ਆਪਾਂ ਨੇ ਚਾਹ।
ਉਹ ਨਹੀਂ ਪਿਆ ਸਿਰਕਾ।
ਸਿਰਕਾ, ਹਾਂ, ਸਿਰਕਾ ਨਹੀਂ ਆਪਾਂ ਨੂੰ ਇੱਥੇ ਆਇਆ ਹਨਾ, ਪਹਿਲਾਂ ਵੀ ਰਹਿ ਗਿਆ ਸੀ ਇਹ।
ਹੁਣ ਇਹ 'ਚ ਲੂਣ ਮਿਰਚ ਮਸਾਲਾ ਸਾਰਾ ਪਾ ਲਿਆ ਆਪਾਂ ਨੇ।
ਹਾਂਜੀ।
ਅੱਜ ਆਪਾਂ ਬਣਾ ਰਹੇ ਪਕੌੜੇ। ਕੁਛ ਤਾਂ ਮੌਸਮ ਠੀਕ ਆ ਥੋੜ੍ਹਾ ਜਿਹਾ।
ਹਾਂਜੀ, ਸਹੀ ਗੱਲ ਹੈ। ਨਹੀਂ ਗਰਮ।
ਕੁਛ ਸਾਨੂੰ ਹੋਰ ਖੁਸ਼ੀ ਆ ਬਸ, ਉਹ ਅਸੀਂ ਦੱਸਦੇ ਨਹੀਂ। ਬਸ ਇਹਨੂੰ ਹਿਸਾਬ ਦੇ ਨਾਲ ਘੋਲੇ।
ਠੀਕ ਹੈ।
ਆਲੂ ਵੀ ਜ਼ਿਆਦਾ ਨੇ। ਫਿਰ ਚਾਹ ਨਾਲ ਅੱਜ ਪਕੌੜੇ ਖਾਵਾਂਗੇ। ਸ਼ਾਮ ਨੂੰ ਕੱਟਾਂਗੇ।
ਠੀਕ
ਇਹਨੂੰ ਵਿੱਚ ਐਂ ਸਿੱਟ ਲਵੇ।
ਠੀਕ ਹੈ।
ਸਿਰਫ 2 ਕੁ ਮਿੰਟ ਇਹਨੂੰ ਨਾ ਇਹਨੂੰ ਢੱਕ ਕੇ ਰੱਖ ਦੇਵੇ। ਫਿਰ ਇਹ ਜਿਹੜੇ ਆਲੂ ਹੁੰਦੇ ਨੇ ਇਹਨਾਂ 'ਚ ਲੂਣ ਮਿਰਚ ਥੋੜਾ ਰਸ ਜਾਂਦਾ।
ਠੀਕ ਹੈ ਜੀ। ਲੋ ਜੀ, ਇੱਧਰ ਮੰਮਾ ਲਾਉਣ ਲੱਗ ਗਏ ਪਕੌੜੇ। ਇਹ ਹੈਗੇ ਨੇ ਆਪਣੇ ਆਲੂ ਵਾਲੇ। ਸੋ ਇਹ ਤੋਂ ਬਾਅਦ ਚ ਆਪਣੇ ਆਉਣਗੇ ਪਿਆਜ਼ ਵਾਲੇ। ਪਿਆਜ਼ ਆਪਣੇ ਰੈਡੀ ਨੇ। ਲੋ ਜੀ, ਇੱਧਰ ਇੱਕ ਤਾਂ ਰੈਡੀ ਹੋ ਗਏ, ਦੂਜੇ ਮੰਮਾ ਬਣਾ ਰਹੇ ਨੇ ਪਿਆਜ਼ ਵਾਲੇ। ਚਾਹ ਵੀ ਆਪਣੀ ਤਿਆਰ ਆ।
ਇਹ ਐਂ ਨਹੀਂ ਠੀਕ ਰਹਿੰਦੇ।
ਇਹ ਪਤਾ ਨਹੀਂ ਕਿਵੇਂ ਠੀਕ ਰਹਿੰਦੇ ਨੇ ਹਨਾ ਜੀ, ਮੈਂ ਤਾਂ ਆਪ ਨਹੀਂ ਨਾ ਸਮਝਿਆ। ਵੈਸੇ ਕੱਟਦੇ ਸਾਰੇ ਹੀ ਐਵੇਂ ਨੇ।
ਹਾਂ, ਮੈਂ ਤਾਂ ਲੰਬੇ ਲੋਟ ਕੱਟ
ਪਹਿਲਾਂ ਮੈਂ ਨੈੱਟ ਤੇ ਹੀ ਦੇਖਿਆ ਸੀ ਅੱਜ ਵੀ ਇਹ ਕਿਵੇਂ ਕੱਟੀਦੇ ਨੇ, ਇਹ ਐਵੇਂ ਹੀ ਹੁੰਦੇ ਨੇ ਜੀ ਇਹ।
ਮੈਂ ਸਾਰੇ ਕੋਈ ਜਾਂਦੇ ਮੈਂ ਤਾਂ ਉਹਦੇ ਸਿੱਟ ਲੈਂਦੀ ਹੁੰਦੀ ਆ, ਦੂਏ ਲੋਟ ਲੰਬੇ ਲੋਟ ਕੱਟ ਕੇ ਨਾ ਸਾਰਾ ਕੁਝ ਸਿੱਟ ਲੈਂਦੀ ਹਾਂ, ਵਧੀਆ ਹੋ ਜਾਂਦਾ ਨੇ।
ਕਿਵੇਂ? ਮੈਨੂੰ ਵੀ ਔਖੇ ਲੱਗਦੇ ਨੇ ਐਵੇਂ, ਬਟ ਮੈਂ ਨੈੱਟ ਤੇ ਦੇਖਿਆ ਸੀ ਅੱਜ ਪਹਿਲਾਂ ਵੀ ਕੱਟੀ ਦੇ ਕਿਸ ਲੋਟ ਨੇ ਇਹ। ਚਲੋ, ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਪਿਆਜ਼ ਐਵੇਂ ਕੱਟੀ ਦੇ ਗੋਲ ਗੋਲ ਕਿ ਦੂਜੇ ਲੋਟ, ਲੰਬੇ ਲੋਟ।
ਹੁਣ ਆਪਾਂ ਨੇ ਖਾ ਲੈਣੇ ਨੇ ਪਕੌੜੇ। ਪਕੌੜੇ ਬਹੁਤ ਵਧੀਆ ਨੇ, ਟੇਸਟੀ ਨੇ। ਮੈਂ ਬਣਾਏ ਨੇ ਅੱਜ।
ਉਹਨੇ ਨਹੀਂ ਬਣਾਏ?
ਨਹੀਂ ਨਾ, ਇਸ ਵਾਰ ਮੰਮਾ ਸੀਗੇ, ਇਸ ਵਾਰ ਮੈਂ ਨਹੀਂ ਸੀਗੀ, ਮੈਂ ਸਿਰਫ ਕੱਟਣੇ ਵਾਲਾ ਬੰਦਾ ਸੀਗਾ।
ਪਰ ਇਹਨੇ ਪਰ ਗੱਠੇ ਬਹੁਤ ਬੜੇ ਬੜੇ ਕੱਟੇ ਨੇ, ਐਡੇ ਐਡੇ ਕੱਟੇ ਨੇ ਨਾ, ਉਹ ਅੱਧੇ ਅੱਧੇ ਤਾਂ ਬੀਬੀ ਨੇ ਕੱਢਤੇ।
ਟੇਸਟੀ ਨੇ। ਮੈਂ ਵੀ ਖਾ ਕੇ ਦੇਖਦਾ।
ਸ਼ਾਮ ਨੂੰ ਮੈਂ ਤਾਂ ਰੋਟੀ ਖਾਣੀ ਨਹੀਂ।
ਲਓ ਜੀ, ਆਪਾਂ ਵੀ ਖਾਈਏ ਪਤੌੜੇ।
ਯੈਸ।
ਗਰਮਾ ਗਰਮ।
ਮੈਂ ਤਾਂ ਠੰਡੇ ਖਾ ਕੇ ਪੀ ਲਾਂ।
ਚਲੋ ਲਾਈਏ ਨਾਲ YouTube ਤੇ ਤੁੱਤਾ।
ਰੇਹੜੀ ਵਾਲਿਆਂ ਦੇ ਆਲੂ, ਦੁਕਾਨ ਵਾਲੇ ਦਾ ਬੇਸਣ, ਕਿਆ ਸਵਾਦ ਬਣਦਾ। ਮੇਲਿਆਂ ਦੇ ਵਿੱਚ ਤਾਂ ਬੇਸਣ ਦੇ ਥਾਂ ਤੇ ਆਟਾ ਹੀ ਪਾਈ ਜਾਂਦੇ ਨੇ।
ਆਟਾ ਜ਼ਿਆਦਾ ਪਾਉਂਦੇ ਨੇ, ਬੇਸਣ ਘੱਟ।
ਤਾਂ ਹੀ ਤਾਂ ਚੀੜੇ ਹੁੰਦੇ ਬਸ।
ਆਪਾਂ ਰੇਹੜੀ ਲਾਵਾਂਗੇ।
ਜਿਹਨੇ ਭਾਈ ਪਕੌੜੇ ਪਕੂੜੇ ਖਾਣੇ ਹੋਣ, ਸਾਡੇ ਕੋਲ ਆ ਸਕਦੇ ਨੇ, ਕੋਈ ਵੀ, ਕਿਤੋਂ ਵੀ।
ਤੇ ਬਾਹਰੋਂ ਆ ਜਾਏ, ਕੈਨੇਡਾ, ਅਮਰੀਕਾ।
ਖੁੱਲ੍ਹਾ ਸੱਦਾ ਅੱਜ।
ਜਿਹੜੀ ਵੀ ਮਰਜ਼ੀ ਕੰਟਰੀ ਹੋਵੇ, ਇੰਡੀਆ ਹੋਵੇ।
ਘੈਂਟ ਨੇ।
ਜਨ ਜਨ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ।
ਯੈਸ।
ਅਸੀਂ ਚੱਲੇ ਜੀ ਹੁਣ ਕੇਕ ਲੈਣ। ਕਿੱਥੋਂ ਲੈ ਕੇ ਆਣਾ?
22 ਨੰਬਰ ਫਾਟਕ ਤੋਂ, ਜਾਂ ਜੱਗੀ ਦੇ ਜਾਂ ਮੈਟਰੋ ਵਾਲਿਆਂ ਦੇ।
ਠੀਕ, ਬਾਅਦ ਚ ਦੱਸਾਂਗੇ।
ਬਣਾਉਂਦੇ ਨੇ।
ਅੱਛਾ, ਜੱਗੀ ਵਾਲੇ?
ਜੱਗੀ ਵਾਲਾ ਤਾਂ ਸਭ ਤੋਂ ਟੌਪ ਆ। ਕੇਕ ਵੀ ਟੌਪ ਆ, ਸਾਰੀਆਂ ਚੀਜ਼ਾਂ ਵੀ ਟੌਪ ਨੇ।
ਮਠਿਆਈ ਬਹੁਤ ਵਧੀਆ।
ਨਾਂ ਵੀ ਸੋਹਣਾ ਟੌਪ ਆ।
ਠੀਕ।
ਨਾਂ ਵੀ ਤਾਂ ਹੀ ਬਣਦਾ ਜੇ ਚੀਜ਼ਾਂ ਵਧੀਆ ਹੁੰਦੀਆਂ।
ਹਾਂ, ਵਧੀਆ ਹੁੰਦੀਆਂ ਨੇ। ਆਮ ਤਾਂ ਐਵੇਂ ਦੁਕਾਨਾਂ 'ਚ ਵਧੀਆ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਤੇ ਆਪਾਂ ਬਾਅਦ 'ਚ ਦੱਸਾਂਗੇ ਵੀ ਕੇਕ ਕਿਉਂ ਕੱਟਣਾ ਆਪਾਂ ਨੇ, ਸਰਪ੍ਰਾਈਜ਼ ਦੇਵਾਂਗੇ। ਠੀਕ ਆ, ਚਲੋ ਜੀ, ਬਾਅਦ 'ਚ ਮਿਲਦੇ ਆ।
ਲਓ ਜੀ, ਅਸੀਂ ਆਏ ਸੀ ਕੇਕ ਵਾਲਿਆਂ ਦੇ। ਅਸੀਂ ਦੇਖਾਂਗੇ, ਬਹੁਤ ਕੇਕ ਨੇ ਇੱਥੇ ਤਰ੍ਹਾਂ ਤਰ੍ਹਾਂ ਦੇ, ਬਹੁਤ ਵਧੀਆ। ਇਹ ਬੜਾ ਕੇਕ ਡਿਲੀਵਰੀ। ਬਹੁਤ ਵਧੀਆ।
ਬਹੁਤ ਸੋਹਣੇ ਨੇ।
ਆਹ ਵੀ ਠੀਕ ਹੈ।
ਆਹ ਵੀ ਚੀਜ਼ ਸਾਰੇ ਲਾਉਣ ਵਾਲੇ ਨੇ।
ਕੇਕ ਤੇ ਲਾਉਣ ਨੂੰ।
ਵੈਸੇ ਆਪਾਂ ਕੁਛ ਨਹੀਂ ਲਵਾਉਣਾ।
ਹਾਂ, ਆਪਾਂ ਸਿੰਪਲ।
ਆਪਾਂ ਸਿੰਪਲ। ਕਿੰਨਾ ਸੋਹਣਾ ਕੇਕ। ਕਿੰਨਾ ਸੋਹਣਾ ਕੇਕ। ਨਬੂ ਗੇਟ ਖੋਲ੍ਹ ਕੇ ਗਈ ਆ, ਉਹ ਚਲੇ ਗਈ ਨਬੂ ਆਪਣੇ ਘਰ ਨੂੰ।
ਲਓ ਜੀ, ਕੇਕ ਲਿਆਂਦਾ ਹੈ ਆਪਾਂ ਨੇ, ਜਾ ਕੇ ਕੱਟਾਂਗੇ ਹੁਣ।
ਲੋ ਜੀ, ਅੱਜ ਆਪਾਂ ਕੱਟ ਰਹੇ ਹਾਂ ਕੇਕ।
ਲਾਈਟ ਹੈਗੀ ਆ ਪੂਰੀ?
ਸੋ ਕੇਕ ਦੀ ਵਜ੍ਹਾ, ਹਾਂਜੀ, ਹੈਗੀ ਆ, ਹੈਗੀ ਆ। ਮੰਮਾ ਦੱਸਣਗੇ।
ਹੈਗੀ ਆ।
ਚਲੋ ਜੀ, ਅੱਜ ਆਪਾਂ ਕੱਟ ਰਹੇ ਹਾਂ ਕੇਕ।
ਹੁਣ ਤਾਂ ਮੈਂ ਬੰਦ ਕਰਕੇ ਆਈ ਹਾਂ।
ਅਸੀਂ ਪਹਿਲਾਂ ਕੇਕ ਕੱਟ ਕੇ ਬਾਅਦ ਚ ਤੁਹਾਨੂੰ ਦੱਸਾਂਗੇ ਵੀ ਅਸੀਂ ਕਿਉਂ ਕੇਕ ਕੱਟਿਆ।
ਉਹਦੇ ਨਾਲ ਲਾ ਲਾ, ਉਹਦੇ ਨਾਲ ਲਾ ਲਾ।
ਬੰਦਾ ਸਾਡਾ ਕੱਚਾ ਹੈ ਥੋੜਾ ਜਿਹਾ।
ਪਰੇ ਨੂੰ ਹਟ।
ਆ ਜਾ ਬਹਿ ਜਾ।
ਪਰੇ ਨਹੀਂ, ਉਧਰ ਨੂੰ ਕਿਹਾ, ਇੱਧਰ ਨੂੰ ਨਹੀਂ ਕਿਹਾ।
ਮਨਦੀਪ ਬਾਈ ਜਾ ਯਾਰ, ਆ ਜਾ ਇੱਧਰ ਆ ਜਾ।
ਮਨਦੀਪ ਉੱਧਰ ਬੈਠ ਜਾ।
ਇਹਦੇ ਕੋਲ ਹੀ ਬੈਠਣਾ ਤਾਂ।
ਇਹ ਕੀ ਹੋਇਆ?
ਬੀਬੀ ਨੇ ਇੱਧਰ ਨੂੰ ਵੇਚ ਕੀਤਾ।
ਸੇਕ ਲਓ।
ਹੁਣ ਜਦੇ ਕੱਟਣਾ ਜਾਂ ਮੋਮਬੱਤੀਆਂ ਪੂਰੀਆਂ ਹੋ ਜਾਣਗੀਆਂ।
ਹਾਂ, ਸੇਕੋ ਪਹਿਲਾਂ ਹੱਥ ਗੋਲ ਕਰਕੇ।
ਉਹ ਲਿਆ ਦੋ ਕੱਟਣ ਨੂੰ।
ਕੱਟਣ ਨੂੰ ਕੇਕ ਉਹ।
ਇਹਨੇ ਦਿੱਤੀ ਨਹੀਂ ਕੱਟ ਨਾਲ?
ਦਿੱਤੀ ਹੈ, ਹੈਗੀ, ਮੈਂ ਉਰੇ ਰੱਖੀ ਸੀ ਜੀ।
ਆਹ ਤੇ ਪਈ ਤੇਰੇ ਕੋਲ ਮੂਹਰੇ।
ਇੰਨਾ ਕੀ ਪਾ ਦੇ ਬਸ ਬਰਥਡੇ ਕਰਨਾ ਕੀ ਕੁਛ ਕਰਨਾ, ਉਹ ਤਾਂ ਦੱਸ ਤਾਂ ਦੋ।
ਬਾਅਦ ਚ ਦੱਸਾਂਗੇ ਅਸੀਂ।
1, 2, 3।
ਚਲੋ। ਉਹ ਫੇਰ ਮੱਚ ਗਈ।
ਉਹ ਮੋਮਬੱਤੀਆਂ। ਆ ਚੁੱਪ ਕਰ ਜਾ। ਉਹ ਦੇਖੀ ਫੇਰ ਚੱਲ ਪੈਂਦੀਆਂ ਨੇ ਉਹ।
ਉਹ ਕਰਦਾ।
ਉਹ ਮੋਮਬੱਤੀ ਅਜੇ ਹੋਰ ਚੱਲੂ, ਕਰ ਜਾ, ਉਹਦੇ ਚੱਲਣ ਵਾਲੀ ਆ।
ਇਹਨਾਂ ਨੂੰ ਕੱਢ ਲਓ, ਕੱਢ ਲਓ, ਕੱਢ ਲਓ।
ਚੱਲ ਅਮਨ, ਖੜ ਜਾ, ਖੜ ਜਾ।
ਨਹੀਂ ਤੂੰ ਬਣਾ।
ਬਹੁਤ ਚੰਗਾ ਹੁੰਦਾ ਕਿ ਦੀਵਾ ਮੱਚਿਆ।
ਤਿੰਨ ਤਿੰਨੇ ਬੱਚੇ।
ਚਮਚ ਲੈ ਲਓ, ਚਮਚ।
ਉਹ ਚਮਚ ਲੈ।
ਦਈ ਇਹਦੇ ਮੂੰਹ ਤੇ ਲੱਗੇ।
ਨੀਤੂ ਪੱਖਾ ਲਾ ਦੇ, ਗਰਮੀ ਬਹੁਤ।
ਲਾ ਦੇ, ਲਾ ਦੇ, ਪੱਖਾ ਲਾ ਦੇ।
ਉਹ ਬੱਚਾ।
ਲਾ ਦੇ।
ਖਾ ਲਓ, ਖਾ ਲਓ, ਖਾ ਲਓ, ਫੋਟੋ ਨਹੀਂ ਖਿੱਚੀ ਜਾ ਰਹੀ, ਵੀਡੀਓ ਬਣ ਰਹੀ ਆ।
ਇੰਨਾ।
ਸਾਰਾ ਕੇਕ ਤਾਂ ਤੁਸੀਂ ਇਹਨੂੰ ਖਵਾ ਦੇਣਾ ਯਾਰ, ਇਹ ਤਾਂ ਗਲਤ ਆ।
ਇਹ ਸਹੀ ਆ।
ਚੱਲ।
ਹੋਰ ਸਾਫ਼ ਕਰ ਇਹਨੂੰ, ਹੋਰ ਸਾਫ਼ ਕਰ। ਲਿਆ
ਚਲੋ।
ਮੈਨੂੰ ਤਾਂ ਖਵਾ ਦੋ।
ਹਾਂ, ਮੈਂ ਤਾਂ ਚਾਹੁੰਦੀ ਹਾਂ।
ਖੜ ਜਾ ਤੂੰ, ਬੁੱਥ ਦਾ ਮਾਰਨਾ ਤੇਰੇ ਉਧਰ ਨੂੰ।
ਤੈਨੂੰ ਮੈਂ ਖਿਲਾਉਣਾ।
ਇੱਧਰ ਨੂੰ ਹੋ ਜਾ।
ਅਮਨ ਨੂੰ ਖਵਾ।
ਇਹਦੇ ਨੱਕ ਨੂੰ ਖਵਾਓ।
ਅਸੀਂ ਅੱਜ ਕੇਕ ਕੱਟਿਆ ਹੈ। ਕੇਕ ਕੱਟਿਆ ਕਾਹਦੇ ਲਈ ਅਸੀਂ ਕੱਟਿਆ ਪਤਾ ਹੈ? ਸਾਡੇ YouTube ਦੇ ਜਿਹੜੇ ਸਬਸਕਰਾਈਬਰ ਨੇ ਉਹ 5000 ਤੇ ਉੱਤੇ ਹੋ ਚੁੱਕੇ ਨੇ। ਸਾਨੂੰ ਕੱਲ YouTube ਵਾਲਿਆਂ ਨੇ ਵੀ ਬਹੁਤ ਬਹੁਤ ਵਧਾਈਆਂ ਦਿੱਤੀਆਂ ਨੇ।
ਕੰਗ੍ਰੈਚੁਲੇਸ਼ਨ।
ਤਾਂ ਕਰਕੇ ਅਸੀਂ ਕੇਕ ਤੁਹਾਨੂੰ ਸਰਪ੍ਰਾਈਜ਼।
ਉਹ ਸਾਡੀ ਸਰਪੰਚਣੀ, ਉਹ ਸਰਪੰਚਣੀ ਦੇ ਸਿਸਟਰ ਆ, ਸਰਬ ਸਾਂਝੀ ਦਾਦੀ।
ਨਹੀਂ, ਦੱਸਣਾ ਬਣਦਾ ਬਈ।
ਆ ਦਰਸ਼ਨ ਸਿੰਘ। ਆ ਇਹਦਾ ਤਾਂ ਤੁਹਾਨੂੰ ਪਤਾ ਹੀ ਆ, ਇਹਦਾ ਵੀ ਪਤਾ ਹੈ।
ਮੈਨੂੰ ਵੀ ਪਤਾ ਹੀ ਆ।
ਮੇਰਾ ਵੀ ਪਤਾ ਹੀ ਆ।
ਆ ਲੈ
ਅੱਜ ਸਾਡੇ ਸਬਸਕ੍ਰਾਈਬਰ ਹੀ ਬਹੁਤ ਹੋ ਗਏ।
ਹਾਂ, ਕੇਕ ਵਧੀਆ।
ਇਹ ਸਾਡਾ ਬਲੌਗਰ, ਉਹ ਬਲੌਗ ਕੱਟਿਆ ਜਾਣਾ ਹੌਲੀ ਹੌਲੀ, ਕਰ ਕਰੇ ਰਹਿ ਜਾਣਾ ਇਹ।
ਗਾਇਸ, ਤੁਸੀਂ ਸਬਸਕ੍ਰਾਈਬ ਨਾ ਕਰਿਓ, ਵੱਧ ਤੋਂ ਵੱਧ ਕਰੋ।
ਪਰਸੋਂ ਨੂੰ ਨੀਤੂ।
ਇੱਕ ਨਹੀਂ ਕਰਨਾ, ਹੋਰ ਜ਼ਿਆਦਾ।
ਹਾਂਜੀ।
ਪਰਸੋਂ ਨੂੰ ਆਪਣੇ ਮਨਾਣੀਆਂ ਨੇ ਧੀਆਂ।
ਹਾਂਜੀ, ਹਾਂ।
ਫੇਰ ਬਲੌਗ ਬਣੂਗਾ।
ਹਾਂਜੀ।
ਅੱਜ ਵੀ ਬਲੌਗ।
ਕੱਲ ਨੂੰ ਸਾਡੀ ਹੈਗੀ ਹੈ ਮਹਿੰਦੀ। ਕੱਲ ਅਸੀਂ ਮਹਿੰਦੀ ਦਾ ਫੰਕਸ਼ਨ ਰੱਖ ਰਹੇ ਹਾਂ, ਹਨਾ ਭਾਬੀ?
ਕੱਲ ਨੂੰ ਨਹੀਂ, ਪਰਸੋਂ ਨੂੰ ਹੀ ਕਰਨਾ ਸਵੇਰੇ।
ਨਹੀਂ, ਫਿਰ ਜਿਵੇਂ ਹੁਣ ਮੇਰੀ ਗੱਲ ਨਹੀਂ, ਪਹਿਲਾਂ ਹੀ ਕਰਾਂਗੇ।
ਧੀਆਂ ਨੇ।
ਸੋ ਹਜੇ ਅਸੀਂ ਪਹਿਲਾਂ ਡਿਸਕਸ਼ਨ ਕਰਾਂਗੇ ਤੀਆਂ ਦਾ। ਸੋ ਬਾਕੀ ਆਪਾਂ ਵੀਡੀਓ ਬਾਅਦ ਚ ਸ਼ੂਟ ਕਰਦੇ ਹਾਂ। ਦੇਖੋ ਅਸੀਂ ਕਿੰਨੀ ਇੰਜੋਇਮੈਂਟ ਕਰੀ, ਛੋਟੀ ਛੋਟੀ ਚੀਜ਼ਾਂ 'ਚ ਕਿੰਨੀ ਇੰਜੋਇਮੈਂਟ ਹੋ ਜਾਂਦੀ ਆ, ਬੱਚੇ ਸਾਰੇ ਖੁਸ਼ ਹੋ ਜਾਂਦੇ ਨੇ।
ਮੰਮਾ, ਮੈਂ ਵੀ ਮਹਿੰਦੀ ਲਵਾਉਂ।
ਇਹ ਨੀਤੂ, ਕੌਣ ਕੌਣ ਆਉਣਾ?
ਵੀਰੇ, ਆਪਾਂ ਆਪਣੀ ਫੈਮਿਲੀ 'ਚ ਹੋ ਜਾਣਗੇ।
ਮੈਂ ਨਹੀਂ ਹੈਗਾ।
ਤੂੰ ਨਹੀਂ ਹੈਗਾ, ਐਨੀ ਸੋਹਣੀ ਤੂੰ ਕੁੜੀ ਬਣਿਆ ਹੋਇਆ। ਠੀਕ ਹੈ।
ਮਹਿੰਦੀ ਖੁਦ ਸਟਾਰਟ ਕਰਾਂਗੇ ਤੇ ਮੇਰੇ ਤਾਂ ਲੱਗ
ਮੈਂ ਕਹਿ ਰਹੀ ਵੀ ਅੱਧੇ ਜਣੇ ਦੀ ਕੱਲ ਲੱਗ ਜਾਂਦੀ, ਕਿਉਂਕਿ ਨਾ ਫਿਰ ਜਿਵੇਂ ਭਾਬੀ ਮੈਂ ਕੰਮ ਜਿਹੜੇ ਜ਼ਿਆਦਾ ਕਰਾਂਗੇ ਹਨਾ, ਕਿਉਂਕਿ ਉਸ ਦਿਨ ਆਪਾਂ ਨੂੰ ਕੰਮ ਸਵੇਰੇ ਖਾਸਾ ਹੋ ਜਾਊਗਾ ਸੰਡੇ ਵਾਲੇ ਦਿਨ।
ਜੀ।
ਤੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ। ਸੋ ਅੱਜ ਸਾਡੇ 5000 ਸਬਸਕਰਾਈਬਰ ਹੋ ਚੁੱਕੇ ਨੇ, ਸਾਨੂੰ ਬਹੁਤ ਖੁਸ਼ੀ ਆ। ਬਾਕੀ ਹੋਰ ਵੀ ਤੁਸੀਂ ਜੁੜੋ, ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਬਾਕੀ ਕੱਲ੍ਹ ਨੂੰ ਜਿਹੜਾ ਆਪਣਾ ਵਲੌਗ ਪੈ ਰਿਹਾ ਉਹ ਬਹੁਤ ਵਧੀਆ ਹੈ, ਮਤਲਬ ਵੀ ਉਹਦੇ ਵਿੱਚ ਅਸੀਂ ਨਾ ਅੱਜ ਕੱਲ੍ਹ ਜਿਹੜੀ ਹਰੇਕ ਬੰਦੇ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਚੀਜ਼ ਬਾਰੇ ਆ। ਸੋ ਕੱਲ੍ਹ ਵਾਲਾ ਵਲੌਗ ਜ਼ਰੂਰ ਦੇਖਿਓ। ਬਾਕੀ ਪਰਸੋਂ ਆਪਣੇ ਫਿਰ ਵਲੌਗ ਉਹੀ ਮਹਿੰਦੀ ਦੇ ਹੋ ਜਾਣਗੇ ਜਾਂ ਆਪਾਂ ਤੀਆਂ ਦਾ ਜਿਹੜਾ ਫੰਕਸ਼ਨ ਕਰ ਰਹੇ ਹਾਂ ਉਹਦੇ ਹੋ ਜਾਣਗੇ। ਸੋ ਅੱਗੇ ਅੱਗੇ ਵਲੌਗਸ ਬਹੁਤ ਵਧੀਆ ਆਉਣਗੇ, ਸੋ ਸਾਡੇ ਵਲੌਗਸ ਨੂੰ ਜ਼ਰੂਰ ਦੇਖਿਓ। ਬਾਕੀ ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਆਪਾਂ ਕਰਦੇ ਹਾਂ ਜੀ ਹੁਣ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਸੋ ਮੈਂ ਵੀ ਬਹੁਤ ਉਮੀਦ ਕਰਦਾ ਵੀ ਤੁਹਾਨੂੰ ਸਾਡੀ ਇਹ ਵਾਲੀ ਵੀਡੀਓ ਵੀ ਵਧੀਆ ਲੱਗੀ ਹੋਵੇ। ਸੋ ਸਾਡੀ ਸਾਰੀ ਫੈਮਿਲੀ ਬਹੁਤ ਖੁਸ਼ ਸੀਗੀ, ਮੇਰੇ ਭਾਬੀ ਹੋਣੀ ਵੀ ਬਹੁਤ ਖੁਸ਼ ਸੀਗੇ, ਉਹਨਾਂ ਨੂੰ ਅਸੀਂ ਸਰਪ੍ਰਾਈਜ਼ ਦਿੱਤਾ ਸੀ ਅੱਜ, ਕਿਉਂਕਿ ਅਸਲ 'ਚ ਵੈਸੇ ਮੈਨੂੰ ਵੀ ਨਾ ਪਤਾ ਨਹੀਂ ਸੀਗਾ। ਮੈਂ ਵੀ ਸਵੇਰੇ ਨਾ ਮੰਮਾ ਨੇ ਦਿਖਾਇਆ ਵੀ ਹੈ ਨਾ ਕੋਈ ਚੈਨਲ ਵੱਲੋਂ ਆਇਆ YouTube ਵੱਲੋਂ, ਐਂਡ ਤੇ ਜਦ ਮੈਂ ਦੇਖਿਆ ਫਿਰ ਉਹਨਾਂ ਨੇ ਸਾਨੂੰ ਕੰਗ੍ਰੈਚੁਲੇਸ਼ਨਸ ਕਹੀਆਂ ਵੀ ਤੁਸੀਂ ਵਧੀਆ ਚੱਲ ਰਹੇ ਹੋ ਹਨਾ। ਫਿਰ ਅਸੀਂ ਸੋਚਿਆ ਵੀ ਚਲੋ ਅਸੀਂ ਹਨਾ ਬੱਚਿਆਂ ਦੀ ਖੁਸ਼ੀ ਹੁੰਦੀ ਹੈ, ਨਬੂ ਅਮਨ ਖੁਸ਼ ਹੋ ਜਾਂਦੇ ਨੇ ਹਨਾ। ਕੇਕ ਹੁਣ ਤਾਂ ਵੀਰੇ ਹੋਣੀ ਵੀ ਬਾਹਰ ਨੇ ਵੀ ਕੇਕ ਹਜੇ ਅੱਗੇ ਬਰਥਡੇ ਆਉਣਗੇ ਵੀ ਚੱਲ ਸੈਲੀਬ੍ਰੇਸ਼ਨ ਜੀ ਹੋ ਜਾਂਦੀ, ਬੱਚੇ ਖੁਸ਼ ਹੋ ਜਾਂਦੇ, ਤਾਂ ਫਿਰ ਅਸੀਂ ਸੋਚਿਆ ਵੀ ਚਲੋ ਕੇਕ ਹੀ ਕੱਟ ਲੈਂਦੇ ਹਾਂ। ਸੋ ਤਾਂ ਕਰਕੇ ਆਪਾਂ ਨੇ ਅੱਜ ਕੇਕ ਕੱਟ ਲਿਆ ਸੀਗਾ। ਬਾਕੀ ਹੁਣ ਅੱਗੇ ਸੋਹਣੇ ਸੋਹਣੇ ਵੀਡੀਓਸ ਆਉਣਗੀਆਂ, ਸੋ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਸਾਡੀ ਵੀਡੀਓਸ ਵਧੀਆ ਲੱਗ।